ਹੈਲੋ।
ਹੈਲੋ।
1।
ਮੰਮੀ, ਲੜਾਈ ਤੇ ਹੋਈ ਵੱਡਿਆਂ ਦੀ, ਸਾਡਾ ਕੀ ਕਸੂਰ ਆ? ਅਸੀਂ ਤੇ ਜਾ ਹੀ ਸਕਦੇ ਆ ਨਾ ਨਾਲੇ।
1।
ਮੰਮੀ, ਲੜਾਈ ਤੇ ਹੋਈ ਵੱਡਿਆਂ ਦੀ, ਸਾਡਾ ਕੀ ਕਸੂਰ ਆ?
2 1।
ਕੀ ਗੱਲ?
1।
ਰਮਨ, ਕੀ ਗੱਲ ਹੋਈ ਆ ਮੂੰਹ?
ਗਈ ਤੇ ਫੇਰ
ਉਹ ਤੇ ਬਾਅਦ ਦੀ ਗੱਲ ਵਾ, ਅਸੀਂ ਤੇ ਭਾਬੀ ਵੇਖਣ ਜਾਣਾ ਵਾ।
ਚੱਲ ਇਦਾਂ ਕਰਾਂਗੇ, ਜਿੱਦਣ ਮੰਮੀ ਹਵੇਲੀ ਵੱਲ ਜਾਣਗੇ ਨਾ, ਉਦੋਂ ਚੱਲ ਜਾਂਗੇ ਆਪਾਂ ਚੋਰੀ।
3 2 1।
ਜੋ ਤਾਂ ਆਪਾਂ ਇਦਾਂ ਕਰਦੇ ਆ, ਮੰਮੀ ਜਦੋਂ ਹਵੇਲੀ ਵੱਲ ਜਾਣਗੇ ਨਾ, ਆਪਾਂ ਦੋਵੇਂ ਜਣੇ ਚੱਲ ਜਾਂਗੇ ਉਦੋਂ।
ਨਾ ਨਾ, ਦੋਵਾਂ ਇਕੱਠੀਆਂ ਨੇ ਨਹੀਂ ਜਾਣਾ। ਜਾਂ ਤੇ ਪਹਿਲਾਂ ਤੁਸੀਂ ਚੱਲ ਜਿਓ ਤੇ ਮੈਂ ਧਿਆਨ ਰੱਖੂੰਗੀ, ਜਾਂ ਮੈਂ ਚੱਲ ਜੂੰਗੀ। ਦੋਵੇਂ ਇਕੱਠੀਆਂ ਗਈਆਂ ਹੋਣਾ ਇਹ ਮੰਮੀ ਸਾਡਾ ਕਟਾਪਾ ਲਾ ਦੇਣ।
ਚਲ ਇਦਾਂ ਕਰੀ ਫਿਰ।
ਸਕੂਲ ਜਾਣਾ ਸੀ ਨਾ।
ਅੱਛਾ ਅੱਛਾ।
ਤਾਂ ਕਰਕੇ।
ਸੰਦੀਪ, ਬਣਾਓ ਪੁੱਤ ਚਾਹ ਪਾਣੀ।
ਹਾਂ, ਵਧੀਆ ਸਭ ਕੁਛ।
ਪਾਣੀ ਪੂਣੀ ਦੀ ਨੀ ਲੋੜ ਹੋਣਾ ਨਾ।
ਚਲੋ ਆਹੀ ਕਰ 3 2 1।
ਭੈਣ ਜੀ, ਅਸੀਂ ਤਾਂ ਤੰਗ ਰੱਖਦੇ ਹੀ ਆ। ਮੁੰਡੇ ਵੀ ਬੜੇ ਆ, ਪਰ ਸਾਰੇ ਨਸ਼ੇ ਕਰਦੇ ਆ।
ਨਹੀਂ ਜਾਂਦਾ ਨਾ ਤੇ ਵਧੀਆ ਗੱਲ ਹੀ।
ਨਹੀਂ, ਕੋਈ ਰਿਸ਼ਤੇਦਾਰੀ 'ਚ ਵੇਖਾਂਗੇ।
ਰੱਖਿਓ ਧਿਆਨ ਤੁਸੀਂ ਭਾਜੀ।
ਕੋਈ ਗੱਲ ਨਹੀਂ ਭਾਜੀ।
ਭਾਜੀ।
3 2 1।
ਫਿਰ ਰੱਖਿਓ ਧਿਆਨ ਤੁਸੀਂ ਮੁਖਤਾਰ ਸਿੰਘ।
3 2 1।
ਮੁਖਤਿਆਰ, ਰੱਖਿਓ ਫਿਰ ਧਿਆਨ।
ਕੋਈ ਗੱਲ ਨਹੀਂ ਭਾਜੀ, ਸਾਡਾ ਧਿਆਨ ਹੀ ਆ।
3 2 1।
ਮੁਖਤਿਆਰ, ਰੱਖਿਓ ਫਿਰ ਧਿਆਨ, ਜੇ ਚੰਗਾ ਰਿਸ਼ਤਾ ਮਿਲੂਗਾ ਨਾ ਕਿਤੇ।
ਕਹਿੰਦਾ ਵੀ ਮੈਂ
ਮੈਂ ਇਹ ਗੱਲ ਕਹਿਣਾ ਮੁਖਤਾਰ ਸਿੰਘ ਨੂੰ ਵੀ ਮਹਾਰਾਜ ਕਿਤੇ ਰਿਸ਼ਤਾ ਵੇਖਿਓ।
ਸਾਡੀ ਕੁੜੀ ਵਿਆਹੁਣ ਵਾਲੀ ਹੋਈ ਆ।
ਕੁੜੀ ਵਿਆਹੁਣ ਵਾਲੀ ਆ।
3 2 1।
ਮੁਖਤਾਰ, ਫਿਰ ਵੇਖਿਓ ਜੇ ਚੰਗਾ।
3 2 1।
ਮੁਖਤਿਆਰ, ਧਿਆਨ ਰੱਖੀ ਮੇਰਾ ਵੀਰ, ਜੇ ਚੰਗਾ ਕਿਤੇ ਰਿਸ਼ਤਾ ਮਿਲੂਗਾ ਨਾ ਤੇ ਕਰ ਦਾਂਗੇ ਫਿਰ ਉੱਥੇ ਹੈ।
ਕੋਈ ਗੱਲ ਭਾਜੀ, ਮੇਰਾ ਧਿਆਨ ਆ, ਟੈਨਸ਼ਨ ਨਾ ਤੁਸੀਂ ਰੱਖ ਲਓ ਜ਼ਿਆਦਾ। ਗੱਲ ਪਤਾ ਕੀ ਆ, ਅੱਜ ਕੱਲ੍ਹ ਲੋਕੀ ਸੱਚ ਨਹੀਂ ਦੱਸਦੇ। ਜਿਹਨੂੰ ਵੀ ਪੁੱਛੀਏ, ਮਾਂ ਪਿਓ ਨੇ ਤੇ ਕਹਿਣਾ ਹੀ ਆ ਕਿ ਸਾਡਾ ਮੁੰਡਾ ਬੜਾ ਸਾਊ ਆ, ਕੱਖ ਨਹੀਂ ਖਾਂਦਾ ਪੀਂਦਾ, ਤੇ ਪਤਾ ਬਾਅਦ ਚ ਲੱਗਦਾ ਭਾਈ, ਤੇ ਸਾਡੀ ਵਿੱਚ ਬੇਇੱਜ਼ਤੀ ਨਾ ਹੋਵੇ, ਮੈਂ ਇਹ ਗੱਲੋਂ ਡਰਨਾ। ਤੇ ਬਾਕੀ ਕੋਈ ਗੱਲ ਨਹੀਂ ਭਾਜੀ।
ਉਹ ਚਲੋ ਸਾਰੀ ਦੁਨੀਆ ਭਾਜੀ ਥੋੜੀ ਖਾਂਦੀ ਭਾਜੀ।
ਘਰ ਦਾ ਸਾਰਾ ਕੰਮ ਕਰੂਗੀ। ਮੈਂ ਨਾ ਕੁੜੀਆਂ ਚੰਡੀਆਂ ਵਾ ਆਪਣੀਆਂ ਕੰਮ ਵੱਲੋਂ।
ਕੋਈ ਗੱਲ ਨਹੀਂ ਭੈਣ, ਤੁਸੀਂ ਫਿਕਰ ਨਾ ਕਰੋ, ਮੈਂ ਪੂਰੀ ਗੱਲ ਠੋਕ ਵਜਾ ਕੇ ਕਰਾਂਗਾ।
ਹਾਂਜੀ ਚਾਚੀ ਜੀ।
2 1।
ਨੀ ਕੀ ਕੀ ਚਾਹੀਏ ਗੱਲ?
ਆਓ ਕਿੱਦਾਂ?
2 1।
ਕੀ ਡਈਆਂ ਸੀ ਗੇਟ ਥਾਂ ਝਾਕਣ?
3 2 1।
ਨੀ ਵੋਟੀ, ਇੱਧਰ ਆ ਬਾਹਰ ਆ, ਗੱਲ ਸੁਣ ਮੇਰੀ।
ਆ ਗਈ ਮੰਮੀ ਜੀ।
3 2 1।
ਜੇ ਕਿਤੇ ਮੈਂ ਗੱਲ ਕਰਦੇ ਉਹਨਾਂ ਨਾਲ ਵੇਖ ਲਿਆ ਨਾ, ਕਿਤੇ ਬੈਠੀ ਵੇਖ ਲਿਆ, ਤੇ ਮੇਰੇ ਤੋਂ ਬੁਰਾ ਨਹੀਂ ਕੋਈ ਹੈਗਾ।
2 1।
ਨਹੀਂ ਨਹੀਂ ਅੰਮੀ, ਜੇ ਤੁਹਾਡੇ ਪੁੱਛੇ ਬਿਨਾਂ ਨਾ ਮੈਂ ਕਿਤੇ ਜਾਊਂਗੀ ਨਾ, ਤੇ ਫਿਰ ਮੈਨੂੰ ਕਿਹੋ।
ਤੇਰੇ ਵਾਸਤੇ ਨਾ ਇਹੋ ਚੰਗੀ ਗੱਲ ਈ।
ਦੁਬਾਰਾ।
ਵੀ ਮੈਂ ਕਿਹਾ ਗੁਆਂਢੀਆਂ ਨਾਲ ਸਾਡਾ ਘੱਟ ਹੀ ਆ ਬੋਲ ਚਾਲ, ਤੇ ਤੂੰ ਵੀ ਮੈਂ ਕਿਹਾ ਧਿਆਨ ਹੀ ਰੱਖੀ।
ਆਹੋ, ਜਦੋਂ ਕੂਣ ਬੋਲਣ ਨਹੀਂ ਸਾਡਾ ਉਹਨਾਂ ਨਾਲ ਹੈਗਾ ਤੇ ਤੁਸੀਂ ਮਾਤਾ ਬਹੁਤਾ ਨਹੀਂ ਬੋਲਣਾ।
ਚੱਲ ਜੇ ਇੰਨਾ ਕੁ ਝਾੜ ਕੇ ਨਾ ਰੱਖਿਆ ਉਹਨਾਂ ਨੂੰ ਤੇ ਮੋਢਿਆਂ ਚੜੀਆਂ ਰਹਿਣਾ ਉਹਨਾਂ ਵੀ। ਤੁਹਾਨੂੰ ਵੀ ਨਾ ਮੈਂ ਕਿੰਨੀ ਵਾਰ ਕਿਹਾ ਆ ਵੀ ਹੁਣ ਤਾਂ ਸਾਡਾ ਮੁੰਡਾ ਵੀ ਵਿਆਹਿਆ ਗਿਆ ਆ ਤੇ ਉਹ ਵੀ ਆਪਣੇ ਕੰਮ ਕਾਰ ਤੇ ਚੰਗੀ ਤਰ੍ਹਾਂ ਰੁੱਝੇ। ਉਹ ਰੋਗੇ।
ਚੱਲ ਵੇਖਦੇ ਆ।
ਸੱਜਣਾ ਕਰ ਲੈਂਦੇ, ਇਹ ਤੇ ਖਾਣ ਪੈਣ ਦੇ ਹੀ ਅੱਗਿਓਂ। ਮੈਂ ਸੋਚਿਆ ਸੀ ਸੱਚੀ ਇਹ ਸਾਰੇ ਬੜੇ ਚੰਗੇ ਆ, ਪਰ ਇਹਨਾਂ ਦੀਆਂ ਪਤਾ ਦਿਖਾ ਲਿਆ ਆ, ਲਿਆਵਾਂ ਤੁਹਾਡੇ ਵਾਸਤੇ?
ਕੋਈ ਨਹੀਂ, ਖਾ ਲੈਣਾ ਮੈਂ ਨਹਾਉਣਾ ਵਾ।
ਅੱਛਾ ਅੱਛਾ।
ਫਿਰ ਖਾ ਲੈਣਾ, ਕੋਈ ਗੱਲ ਨਹੀਂ।
ਪਰ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਮੈਂ ਆ ਜਾਂਦਾ।
ਨਹੀਂ, ਕਹਿਣ ਤਾਂ ਦੇ ਹੀ ਵੈਸੇ ਕਿ ਫੇਰ ਕਿਸੇ ਦਿਨ ਆਵਾਂਗੇ।
ਚਲ ਕੋਈ ਗੱਲ ਨਹੀਂ, ਆਪੇ ਆ ਜਾਣਗੇ।
ਆਹ ਨਾਲੇ ਉਹਨਾਂ ਨੂੰ ਵੀ ਛੇਤੀ ਹੀ ਥੋੜੀ ਜੀ, ਥੋੜਾ ਟਾਈਮ ਰੁਕੇ ਵੀ ਜੀ ਵੀ।
ਠੀਕ ਹੈ।
ਹੈਲੋ।
ਹੈਲੋ।
1।
ਮੰਮੀ, ਲੜਾਈ ਤੇ ਹੋਈ ਵੱਡਿਆਂ ਦੀ, ਸਾਡਾ ਕੀ ਕਸੂਰ ਆ? ਅਸੀਂ ਤੇ ਜਾ ਹੀ ਸਕਦੇ ਆ ਨਾ ਨਾਲੇ ਮੰਮੀ, ਲੜਾਈ ਤੇ ਹੋਈ ਵੱਡਿਆਂ ਦੀ, ਸਾਡਾ ਕੀ ਕਸੂਰ ਆ?
1। 2 1।
ਕੀ ਗੱਲ?
1।
ਰਮਨ, ਕੀ ਗੱਲ ਹੋਈ ਆ ਮੂੰਹ?
ਗਈ ਤੇ ਫੇਰ
ਉਹ ਤੇ ਬਾਅਦ ਦੀ ਗੱਲ ਵਾ, ਅਸੀਂ ਤੇ ਭਾਬੀ ਵੇਖਣ ਜਾਣਾ ਵਾ।
ਚੱਲ ਇਦਾਂ ਕਰਾਂਗੇ, ਜਿੱਦਣ ਮੰਮੀ ਹਵੇਲੀ ਵੱਲ ਜਾਣਗੇ ਨਾ, ਉਦੋਂ ਚੱਲ ਜਾਂਗੇ ਆਪਾਂ ਚੋਰੀ।
3 2 1।
ਜੋ ਤਾਂ ਆਪਾਂ ਇਦਾਂ ਕਰਦੇ ਆ, ਮੰਮੀ ਜਦੋਂ ਹਵੇਲੀ ਵੱਲ ਜਾਣਗੇ ਨਾ, ਆਪਾਂ ਦੋਵੇਂ ਜਣੇ ਚੱਲ ਜਾਂਗੇ ਉਦੋਂ।
ਨਾ ਨਾ, ਦੋਵਾਂ ਇਕੱਠੀਆਂ ਨੇ ਨਹੀਂ ਜਾਣਾ। ਜਾਂ ਤੇ ਪਹਿਲਾਂ ਤੁਸੀਂ ਚੱਲ ਜਿਓ ਤੇ ਮੈਂ ਧਿਆਨ ਰੱਖੂੰਗੀ, ਜਾਂ ਮੈਂ ਚੱਲ ਜੂੰਗੀ। ਦੋਵੇਂ ਇਕੱਠੀਆਂ ਗਈਆਂ ਆਉਣਾ ਏ, ਮੰਮੀ ਸਾਡਾ ਕਟਾਪਾ ਲਾ ਦੇਣ।
ਚੱਲ ਇਦਾਂ ਕਰੀ ਫਿਰ।
ਸਕੂਲ ਜਾਣਾ ਸੀ ਨਾ।
ਅੱਛਾ ਅੱਛਾ।
ਤਾਂ ਕਰਕੇ।
ਸੰਦੀਪ, ਬਣਾਓ ਪੁੱਤ ਚਾਹ ਪਾਣੀ।
ਹਾਂ, ਵਧੀਆ ਸਭ ਕੁਝ।
ਪਾਣੀ ਪੂਣੀ ਦੀ ਨੀ ਲੋੜ ਹੋਣਾ ਨਾ।
ਸਲਾਹ ਹੀ ਕਰਨੀ। 3 2 1।
ਭੈਣ ਜੀ, ਅਸੀਂ ਤਾਂ ਤੰਗ ਰੱਖਦੇ ਹੀ ਆ, ਮੁੰਡੇ ਵੀ ਬੜੇ ਆ ਪਰ ਸਾਰੇ ਨਸ਼ੇ ਕਰਦੇ ਆ।
ਨਹੀਂ ਜਾਂਦਾ ਨਾ ਤੇ ਵਧੀਆ ਗੱਲ ਸੀ।
ਨਹੀਂ, ਕੋਈ ਰਿਸ਼ਤੇਦਾਰੀ 'ਚ ਵੇਖਾਂਗੇ।
ਰੱਖਿਓ ਧਿਆਨ ਤੁਸੀਂ ਭਾਜੀ।
ਕੋਈ ਗੱਲ ਨਹੀਂ ਭਾਜੀ।
ਭਾਜੀ।
3 2 1।
ਫਿਰ ਰੱਖਿਓ ਧਿਆਨ ਤੁਸੀਂ ਮੁਖਤਾਰ ਸਿੰਘ।
3 2 1।
ਮੁਖਤਿਆਰ, ਰੱਖਿਓ ਫਿਰ ਧਿਆਨ।
ਕੋਈ ਗੱਲ ਨਹੀਂ ਭਾਜੀ, ਸਾਡਾ ਧਿਆਨ ਹੀ ਆ।
3 2 1।
ਮੁਖਤਿਆਰ, ਰੱਖਿਓ ਫਿਰ ਧਿਆਨ, ਜੇ ਚੰਗਾ ਰਿਸ਼ਤਾ ਮਿਲੂਗਾ ਨਾ ਕਿਤੇ।
ਕਹਿਣਾ ਚਾਹੁੰਦਾ ਵਾਂ ਵੀ ਮੈਂ
ਮੈਂ ਇਹ ਗੱਲ ਕਹਿਣਾ ਮੁਖਤਾਰ ਸਿੰਘ ਨੂੰ ਵੀ ਮਹਾਰਾਜ ਕਿਤੇ ਰਿਸ਼ਤਾ ਵੇਖਿਓ।
ਸਾਡੀ ਕੁੜੀ ਵਿਆਹੁਣ ਵਾਲੀ ਹੋਈ ਆ।
ਕੁੜੀ ਵਿਆਹੁਣ ਵਾਲੀ ਆ।
3 2 1।
ਮੁਖਤਾਰ, ਫਿਰ ਵੇਖਿਓ ਜੇ ਚੰਗਾ।
3 2 1।
ਮੁਖਤਿਆਰ, ਧਿਆਨ ਰੱਖੀ ਮੇਰਾ ਵੀਰ, ਜੇ ਚੰਗਾ ਕਿਤੇ ਰਿਸ਼ਤਾ ਮਿਲੂਗਾ ਨਾ ਤੇ ਕਰ ਦਾਂਗੇ ਫਿਰ ਉੱਥੇ ਹੈ।
ਕੋਈ ਗੱਲ ਭਾਜੀ, ਮੇਰਾ ਧਿਆਨ ਆ, ਟੈਨਸ਼ਨ ਨਾ ਤੁਸੀਂ ਰੱਖ ਲਓ ਜ਼ਿਆਦਾ। ਗੱਲ ਪਤਾ ਕੀ ਆ, ਅੱਜ ਕੱਲ੍ਹ ਲੋਕੀ ਸੱਚ ਨਹੀਂ ਦੱਸਦੇ। ਜਿਹਨੂੰ ਵੀ ਪੁੱਛੀਏ, ਮਾਂ ਪਿਓ ਨੇ ਤੇ ਕਹਿਣਾ ਹੀ ਆ ਕਿ ਸਾਡਾ ਮੁੰਡਾ ਬੜਾ ਸਾਊ ਆ, ਕੱਖ ਨਹੀਂ ਖਾਂਦਾ ਪੀਂਦਾ, ਤੇ ਪਤਾ ਬਾਅਦ ਚ ਲੱਗਦਾ ਭਾਈ, ਤੇ ਸਾਡੀ ਵਿੱਚ ਬੇਇੱਜ਼ਤੀ ਨਾ ਹੋਵੇ, ਮੈਂ ਇਹ ਗੱਲੋਂ ਡਰਨਾ। ਤੇ ਬਾਕੀ ਕੋਈ ਗੱਲ ਨਹੀਂ ਭਾਜੀ।
ਉਹ ਚਲੋ ਸਾਰੀ ਦੁਨੀਆ ਭਾਜੀ ਥੋੜੀ ਖਾਂਦੀ ਭਾਜੀ।
ਘਰ ਦਾ ਸਾਰਾ ਕੰਮ ਕਰੂਗੀ। ਮੈਂ ਨਾ ਕੁੜੀਆਂ ਚੰਡੀਆਂ ਵਾਂ ਆਪਣੀਆਂ ਕੰਮ ਵੱਲੋਂ।
ਕੋਈ ਗੱਲ ਨਹੀਂ ਭੈਣ, ਤੁਸੀਂ ਫਿਕਰ ਨਾ ਕਰੋ, ਮੈਂ ਪੂਰੀ ਗੱਲ ਠੋਕ ਵਜਾ ਕੇ ਕਰਾਂਗਾ।
ਹਾਂਜੀ ਚਾਚੀ ਜੀ।
ਬਹਿ ਜਾਓ।
2 1।
ਨੀ ਕੀ ਕੀ ਚਾਹੀਏ ਗੱਲ?
ਆਓ ਕਿੱਦਾਂ
ਕੀ ਚਾਹੀਏ?
2 1।
ਕੀ ਡਈਆਂ ਸੀ ਗੇਟ ਥਾਂ ਝਾਕਣ?
3 2 1।
ਨੀ ਵਹੁਟੀ, ਇੱਧਰ ਆ ਬਾਹਰ ਆ, ਗੱਲ ਸੁਣ ਮੇਰੀ।
ਆ ਗਈ ਮੰਮੀ ਜੀ।
3 2 1।
ਜੇ ਕਿਤੇ ਮੈਂ ਗੱਲ ਕਰਦੇ ਉਹਨਾਂ ਨਾਲ ਵੇਖ ਲਿਆ ਨਾ, ਕਿਤੇ ਬੈਠੀ ਵੇਖ ਲਿਆ, ਤੇ ਮੇਰੇ ਤੋਂ ਬੁਰਾ ਨਹੀਂ ਕੋਈ ਹੈਗਾ।
2 1।
ਨਹੀਂ ਨਹੀਂ ਅੰਮੀ, ਜੇ ਤੁਹਾਡੇ ਪੁੱਛੇ ਬਿਨਾਂ ਨਾ ਮੈਂ ਕਿਤੇ ਜਾਊਂਗੀ ਨਾ ਤੇ ਫਿਰ ਮੈਨੂੰ ਕਿਉਂ।
ਤੇਰੇ ਵਾਸਤੇ ਨਾ ਇਹੋ ਚੰਗੀ ਗੱਲ ਈ।
ਦੁਬਾਰਾ।
ਵੀ ਮੈਂ ਕਿਹਾ ਗੁਆਂਢੀਆਂ ਨਾਲ ਸਾਡਾ ਘੱਟ ਹੀ ਆ ਬੋਲ ਚਾਲ, ਤੇ ਤੂੰ ਵੀ ਮੈਂ ਕਿਹਾ ਧਿਆਨ ਹੀ ਰੱਖੀ।
ਆਹੋ, ਜਦੋਂ ਕੂਣ ਬੋਲਣ ਨਹੀਂ ਸਾਡਾ ਉਹਨਾਂ ਨਾਲ ਹੈਗਾ ਤੇ ਤੁਸੀਂ ਮਾਤਾ ਬਹੁਤਾ ਨਹੀਂ ਬੋਲਣਾ।
ਚੱਲ ਜੇ ਇੰਨਾ ਕੁ ਝਾੜ ਕੇ ਨਾ ਰੱਖਿਆ ਉਹਨਾਂ ਨੂੰ ਤੇ ਮੋਢਿਆਂ ਚੜੀਆਂ ਰਹਿਣਾ ਉਹਨਾਂ ਵੀ। ਤੁਹਾਨੂੰ ਵੀ ਨਾ ਮੈਂ ਕਿੰਨੀ ਵਾਰ ਕਿਹਾ ਆ ਵੀ ਹੁਣ ਤਾਂ ਸਾਡਾ ਮੁੰਡਾ ਵੀ ਵਿਆਹਿਆ ਗਿਆ ਆ ਤੇ ਉਹ ਵੀ ਆਪਣੇ ਕੰਮ ਕਾਰ ਤੇ ਚੰਗੀ ਤਰ੍ਹਾਂ ਰੁੱਝੇ।
ਹੂੰ।
ਉਹ ਰਹੋਗੇ।
ਚੱਲ ਵੇਖਦੇ ਆ।
ਸੱਜਣਾ ਕਰ ਲੈਂਦੇ, ਇਹ ਤੇ ਖਾਣ ਪੈਣ ਦੇ ਹੀ ਅੱਗਿਓਂ। ਮੈਂ ਸੋਚਿਆ ਸੀ ਸੱਚੀ ਇਹ ਸਾਰੇ ਬੜੇ ਚੰਗੇ ਆ, ਪਰ ਇਹਨਾਂ ਦੀਆਂ ਪਤਾ ਉਹ ਦਿਖਾ ਲਿਆ ਆ, ਲਿਆਵਾਂ ਤੁਹਾਡੇ ਵਾਸਤੇ?
ਕੋਈ ਨਹੀਂ, ਖਾ ਲੈਣਾ ਮੈਂ ਨਹਾਉਣਾ ਵਾ।
ਅੱਛਾ ਅੱਛਾ।
ਫਿਰ ਖਾ ਲੈਣਾ, ਕੋਈ ਗੱਲ ਨਹੀਂ।
ਪਰ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਮੈਂ ਆ ਜਾਂਦਾ।
ਨਹੀਂ, ਕਹਿਣ ਤਾਂ ਦੇ ਹੀ ਵੈਸੇ ਕਿ ਫੇਰ ਕਿਸੇ ਦਿਨ ਆਵਾਂਗੇ।
ਚਲ ਕੋਈ ਗੱਲ ਨਹੀਂ, ਆਪੇ ਆ ਜਾਣਗੇ।
ਆਹ ਨਾਲੇ ਉਹਨਾਂ ਨੂੰ ਵੀ ਛੇਤੀ ਹੀ ਥੋੜੀ ਜੀ, ਥੋੜਾ ਟਾਈਮ ਰੁਕੇ ਸੀ ਬੀਜੀ ਵੀ।
ਠੀਕ ਹੈ।